ਭਾਈ ਹੋਣਾ F I R.
ਇਸ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਦਹਿਸ਼ਤਗਰਦੀ ਤੇ ਬੁਰਛਾਗਰਦੀ ਕਿਆ ਹੋ ਸਕਦੀ ਹੈ?
ਜਿੱਦਾਂ ਚੰਨੀ ਸਾਹਿਬ,
ਅੱਜ ਮੈਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਇਆ। ਦੋ ਕੁੜੀਆਂ, ਇੱਕ ਮੁੰਡਾ ਹੈ, ਉਹਨਾਂ ਦੇ ਮਾਂ-ਬਾਪ ਬਜ਼ੁਰਗ ਜੇ ਜਿਉਂਦੇ ਬੈਠੇ ਹੈ, ਘਰ ਵਾਲੀ ਵਿਧਵਾ ਹੋ ਗਈ ਹੈ। ਬਹੁਤ ਦੁਖਦਾਈ ਗੱਲ ਹੋਈ ਹੈ। ਪਹਿਲਾਂ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਵੀ ਇਸੇ ਏਰੀਏ 'ਚ ਇਸੇ ਤਰ੍ਹਾਂ ਥਾਣੇਦਾਰ ਦੇ ਮਾਰਿਆ ਸੀ, ਉਹਨਾਂ ਦਾ ਅੰਤ ਆਇਆ ਸੀ। ਅੱਜ ਮੈਂ ਇਹ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਅੰਤ ਆਉਂਦਾ ਦੇਖ ਰਿਹਾ, ਕਿਉਂਕਿ ਇਸ ਤੋਂ ਜ਼ਿਆਦਾ ਬੁਰਛਾਗਰਦੀ ਨਹੀਂ ਹੋ ਸਕਦੀ ਕਿ ਪੁਲਿਸ ਦੇ ਸਬ ਇੰਸਪੈਕਟਰ ਨੂੰ, ਜਦ ਕਿ ਉਹਦੇ ਨਾਲ ਡੀਐਸਪੀ ਵੀ ਹੈ, ਉਹਦੇ ਨਾਲ ਹੋਰ ਪੁਲਿਸ ਵਾਲੇ ਆਏ ਹੈ ਤੇ ਉਹਨੂੰ ਕਾਬੂ ਕਰਕੇ ਤੇ ਗੋਲੀ ਮਾਰਤੀ।
ਤੇ ਸਾਹਿਬ, ਜਿਸ ਤਰ੍ਹਾਂ ਅਸੀਂ ਆਪਣਾ ਵਿਰੋਧੀ ਧਿਰ ਦੇ ਨੇਤਾ ਬਾਜਵਾ ਸਾਹਿਬ ਨੇ ਕੁਝ ਗ੍ਰਨੇਡ ਹਮਲਿਆਂ ਦੀ ਗੱਲ ਕੀਤੀ ਸੀ।
ਯਾਰ ਪਹਿਲਾਂ ਆਹ ਗੱਲ ਕਰ ਲੈ, ਛੱਡ ਗ੍ਰਨੇਡ ਨੂੰ ਉਹ। ਮਤਲਬ ਯਾਰ ਰਾਜਨੀਤੀ ਦੀ ਗੱਲ ਨਾ ਕਰ, ਮੈਂ ਇੱਥੇ ਦੁਖੀ ਬਹੁਤ ਹੈ ਅੰਦਰ ਆ ਕੇ।
ਮੈਂ ਉਹੀ ਗੱਲ ਕਰਨ ਲੱਗਾ ਜੀ, ਅਮਨ ਕਾਨੂੰਨ ਦੀ ਸਥਿਤੀ ਬਾਰੇ।
ਮੈਂ ਜਦੋਂ ਕੁੜੀਆਂ ਨੂੰ ਮਿਲਿਆ ਤੇ ਮੇਰਾ ਆਪਣਾ ਰੋਣਾ ਨਿਕਲਿਆ ਵਾ। ਇਹਨਾਂ ਬੁਰਛਾਗਰਦੀ ਯਾਰ ਦੀ ਸਰਕਾਰ ਆ ਗਈ ਇਹ ਤੇ ਇਹਨਾਂ ਨੇ ਜੀਣਾ ਦੁੱਭਰ ਕਰਤਾ। ਪੁਲਿਸ ਨੂੰ ਜਾਂ ਸੇਫ ਨਹੀਂ ਹੈ ਪੰਜਾਬ ਦੇ ਵਿੱਚ ਤਾਂ ਆਮ ਆਦਮੀ ਦਾ ਕੀ ਹੋਏਗਾ? ਇੱਕ ਗਰੀਬ ਆਦਮੀ ਜਿਹੜਾ ਕਿਸਾਨ ਹੈ, ਉਹਦਾ ਖੇਤ ਵਿੱਚ ਕੀ ਹੋਏਗਾ ਜੇ ਪੁਲਿਸ ਨੂੰ ਆਏ ਵੇ ਨੂੰ ਘਰ ਮਾਰਤਾ ਔਰ ਉਹਨੂੰ ਸ਼ਹਿ ਦੇ ਰਹੀ ਹੈ ਪੁਲਿਸ ਅਹ, ਸਰਕਾਰ। ਅੱਜ ਤੱਕ ਪਰਿਵਾਰ ਨੂੰ ਐਫ ਆਈ ਆਰ ਨਹੀਂ ਮਿਲੀ, ਅੱਜ ਤੱਕ ਕੋਈ ਸੁਣਵਾਈ ਨਹੀਂ ਇਹਨਾਂ ਦੀ। ਗਰੀਬ ਪਰਿਵਾਰ, ਇੱਕ ਕਿਸਾਨ ਪਰਿਵਾਰ ਹੈ, ਤਿੰਨ ਇੱਕ ਕਿੱਲੇ ਜ਼ਮੀਨ ਹੈ, ਕਿਆ ਕਰ ਲੈਣਗੇ? ਐਸੀ ਪਰਿਵਾਰ ਦੇ ਨਾਲ ਖੜਾਂਗੇ ਔਰ ਜਿਹਨੇ ਇਹ ਇੱਕ ਪੁਲਿਸ ਕਰਮਚਾਰੀ ਦੇ ਗੋਲੀ ਮਾਰ ਕੇ ਪੁਲਿਸ ਅਫਸਰ ਦੇ ਹੱਤਿਆ ਕਰੀ ਹੈ, ਇਸ ਹੱਤਿਆ ਦਾ ਹੀ ਉਹਨੂੰ ਸਜ਼ਾ ਦਿਵਾਉਣ ਤੱਕ ਅਸੀਂ ਸਿਰੇ ਤੱਕ ਜਾਵਾਂਗੇ ਔਰ ਨਾਲ ਪਰਿਵਾਰ ਦੇ ਖੜਾਂਗੇ।
ਇਹ ਅਮਨ ਕਾਨੂੰਨ ਦੀ ਸਥਿਤੀ ਜਿਸ ਤਰ੍ਹਾਂ ਪੰਜਾਬ 'ਚ, ਇਹਦੇ ਬਾਰੇ ਦਾ ਕੀ ਮਤਲਬ ਜਿਸ ਤਰ੍ਹਾਂ ਹਾਲਾਤ ਸਾਡੇ ਇਲਾਕੇ ਦੇ ਵੀ ਬੜੇ ਮਾੜੇ ਆ।
ਇਸ ਤੋਂ ਜ਼ਿਆਦਾ ਅਮਨ ਕਾਨੂੰਨ ਦੀ ਸਥਿਤੀ ਮਾੜੀ ਕਿਆ ਹੋ ਸਕਦੀ ਹੈ? ਗ੍ਰਨੇਡ ਚੱਲਦੇ ਤਾਂ ਚੱਲਦੇ ਹੈ, ਲੇਕਿਨ ਪੁਲਿਸ ਨੂੰ ਵੀ ਪੈ ਗਿਆ। ਪੁਲਿਸ ਦੇ ਠਾ- ਇੱਕ ਸਰਪੰਚ ਦੇ ਘਰ ਪੱਚੀ ਬੰਦੇ ਅੰਦਰ ਤੇ ਨਿਕਲੇ ਤੇ ਉਹਨਾਂ ਨੇ ਫੜ ਕੇ ਸ- ਪੁਲਿਸ ਵਾਲਾ ਮਾਰਤਾ। ਇਹ ਹਾਲਾਤ ਪੰਜਾਬ ਦੇ ਬਣ ਗਏ ਹੈ। ਬੁਰਛਾਗਰਦੀ ਔਰ ਗੁੰਡਾਗਰਦੀ ਹੋਈ ਵੀ ਹੈ ਇੱਥੇ।